ਕੱਲ੍ਹ ਜਲੰਧਰ ਦੇ ਸਿਵਲ ਹਸਪਤਾਲ 'ਚ ਬੜੀ ਮੰਦਭਾਗੀ ਖਬਰ ਆਈ ਸੀ ਕਿ ਉੱਥੇ ਜਿਹੜਾ ਆਕਸੀਜਨ ਪਲਾਂਟ ਆ, ਉਹਦੇ 'ਚ ਲੀਕੇਜ ਹੋਈ ਆ ਔਰ ਉੱਥੇ ਜਿਹੜੇ ਤਿੰਨ ਪੇਸ਼ੈਂਟਸ ਦੀ ਮੌਤ ਹੋਈ ਆ। ਤੇ ਮੈਂ ਬਿਨਾਂ ਇੰਤਜ਼ਾਰ ਕੀਤੇ ਮੈਂ ਰਾਤ ਨੂੰ ਹੀ 1 ਵਜੇ ਉੱਥੇ ਪਹੁੰਚ ਗਿਆ ਸੀ। ਜਦੋਂ ਮੇਰੇ ਕੋਲ ਖਬਰ ਆਈ, ਮੈਂ ਉਦੋਂ ਹੀ ਚੱਲ ਕੇ 1 ਵਜੇ ਉੱਥੇ ਪਹੁੰਚ ਗਿਆ ਸੀ ਤੇ ਮੈਂ ਜਾ ਕੇ ਖੁਦ ਪੂਰੀ ਦਰਿਆਫਤ ਕੀਤੀ ਹੈਗੀ ਆ। ਉਹਦੇ ਵਿੱਚ ਇੱਕ ਜਿਹੜਾ ਗੈਸ ਪਲਾਂਟ ਸੀਗਾ PSA ਦਾ, ਉਹਦੇ ਵਿੱਚ ਉਹਦਾ ਆਇਲ ਲੀਕ ਹੋਇਆ ਸੀਗਾ, ਉਹਦੇ ਨਾਲ ਡਿਸਰਪਸ਼ਨ ਹੋਈ, ਬਟ ਉਹਦੇ ਨਾਲ ਸਿਲੰਡਰ ਅਟੈਚ ਹੁੰਦੇ ਆ, ਉਹਨੂੰ ਮੈਨੀਫੋਲਡ ਸਿਸਟਮ ਕਹਿੰਦੇ ਆ। ਉਹਦੇ ਤੇ ਸਵਿਚ ਓਵਰ ਹੋਇਆ, ਬਟ ਉਹਦੇ ਨਾਲ ਜਿਹੜਾ ਆਕਸੀਜਨ ਦੀ ਸਪਲਾਈ ਸੀ ਉਹ ਘੱਟ ਹੋ ਗਈ, ਪ੍ਰੈਸ਼ਰ ਲੋ ਹੋ ਗਿਆ ਤੇ ਉਹਨੇ ਫਿਰ ਦੂਜਾ ਜਿਹੜਾ ਪਲਾਂਟ ਸੀਗਾ, ਸਟੈਂਡ ਬਾਈ ਪਲਾਂਟ ਵੀ ਸੀਗਾ ਸਾਡੇ ਕੋਲੇ, ਉਹਨੇ ਉਹ ਚਲਾਇਆ, ਉਹਨੇ ਫਿਰ ਟੇਕ ਓਵਰ ਕੀਤਾ। ਸੋ ਕੁਝ ਸਮੇਂ ਵਾਸਤੇ ਜਿਹੜੀ ਗੈਸ ਦੀ ਸਪਲਾਈ ਸੀ ਉਹਦਾ ਪ੍ਰੈਸ਼ਰ ਲੋ ਹੋ ਗਿਆ ਔਰ ਉਹਦੇ ਕਰਕੇ ਜਾਂ ਜਿਹੜੇ ਪੇਸ਼ੈਂਟ ਸੀਗੇ ਉਹ ਬਹੁਤ ਕ੍ਰਿਟੀਕਲ ਸੀਗੇ। ਆਲਰੇਡੀ ਇੱਕ ਲੜਕੀ ਸੀ, ਉਹਦੇ ਸਨੇਕ ਬਾਈਟ, ਸੱਪ ਨੇ ਡਸਿਆ ਹੋਇਆ ਸੀਗਾ, ਉਹਦੇ ਲੰਗਸ ਜਿਹੜੇ ਸੀਗੇ ਉਹਨਾਂ ਦੀ ਬਾਈਲੇਟਰਲ ਕੰਸੋਲੀਡੇਸ਼ਨ ਸੀ, ਬਹੁਤ ਕ੍ਰਿਟੀਕਲ ਸੀ, ਉਹਦੀ ਆਕਸੀਜਨ ਲੈਵਲ ਵੈਸੇ ਵੀ ਮੇਨਟੇਨ ਨਹੀਂ ਹੋ ਰਿਹਾ ਸੀ। ਇੱਕ ਪੇਸ਼ੈਂਟ ਟਿਊਬਰਕਲੋਸਿਸ ਦਾ ਸੀਗਾ, ਉਹਦਾ ਦਵਾਈਆਂ ਨਾਲ ਬਲੱਡ ਪ੍ਰੈਸ਼ਰ ਮੇਨਟੇਨ ਕਰ ਰਹੇ ਸੀ ਤੇ ਜਿਹੜਾ ਤੀਜਾ ਪੇਸ਼ੈਂਟ ਹੈ ਉਹ ਡਰੱਗ ਐਡਿਕਟ ਸੀਗਾ ਤੇ ਉਹਦੇ ਗੁਰਦੇ ਵੀ ਫੇਲ ਸੀਗੇ। ਪੇਸ਼ੈਂਟ ਸਾਰੇ ਕ੍ਰਿਟੀਕਲ ਹੀ ਹੁੰਦੇ ਆ ਔਰ ਕ੍ਰਿਟੀਕਲ ਸੀਗੇ। ਉਹਦੇ ਵਿੱਚ ਇਹ ਡੈਲੀਕੇਟ ਬੈਲੈਂਸ ਹੁੰਦਾ ਹੈਗਾ, ਉਹਦੇ ਵਿੱਚ ਬਿਲਕੁਲ ਜਿਹੜਾ ਜਦੋਂ ਉਹਦੀ ਕੰਸਨਟ੍ਰੇਸ਼ਨ ਘਟਦੀ ਉਹਦੇ ਨਾਲ ਵੀ ਫਰਕ ਪੈਂਦਾ, ਬਟ ਮੌਤਾਂ ਯਕ ਲਖਤ ਨਹੀਂ ਹੋਈਆਂ। ਮਤਲਬ ਉਹਨਾਂ ਪਹਿਲੀ ਤੇ ਤੀਜੀ ਮੌਤ ਦੇ ਵਿੱਚ ਜਿਹੜਾ ਹੈਗਾ ਉਹ ਤਕਰੀਬਨ 40-45 ਮਿੰਟ ਦਾ ਫਰਕ ਸੀਗਾ ਆਪਸ 'ਚ ਉਹਨਾਂ ਦਾ, ਪਹਿਲੀ ਨਾਲੋਂ ਦੂਜੇ ਦਾ 25 ਮਿੰਟ ਦਾ ਔਰ ਉਸ ਤੋਂ ਅਗਲੇ ਵਾਲੇ ਦਾ 15-20 ਮਿੰਟ ਦਾ ਫਰਕ ਸੀਗਾ। ਔਰ ਦੋ ਪੇਸ਼ੈਂਟ ਹੋਰ ਵੀ ਹੈਗੇ ਆ ਜਿਹੜੇ ਸਰਵਾਈਵ ਕੀਤੇ ਆ, ਜਿਨ੍ਹਾਂ ਦੀ ਕੰਡੀਸ਼ਨ ਉਨੀ ਜ਼ਿਆਦਾ ਕ੍ਰਿਟੀਕਲ ਨਹੀਂ ਸੀ। ਸੋ ਅਸੀਂ ਇਹ ਸਾਰੀ ਜਿਹੜੀ ਇਹਦੀ ਮੈਂ ਇੱਕ ਟੈਕਨੀਕਲ ਕਮੇਟੀ ਆ, ਉਹਦੀ ਡਿਟੇਲ ਦੇ ਵਿੱਚ ਜਾਂਚ ਕਰ ਰਹੀ ਆ, ਉਹ ਸਾਡੇ ਕੋਲੇ ਜਾਂਚ ਆਏਗੀ। ਜੇ ਕਿਸੇ ਵੀ ਜਿਹੜੇ ਜਿਹੜੇ ਬੰਦਿਆਂ ਦੇ ਲੈਵਲ ਤੇ ਕੋਈ ਡਿਲੇ ਵੀ ਹੋਏਗਾ, ਲੈਪਸ ਹੋਏਗਾ ਜਾਂ ਕੋਈ ਉਹਨਾਂ ਤੋਂ ਗਲਤੀ ਹੋਏਗੀ ਜਾਂ ਉਹਨਾਂ ਨੇ ਕਿਸੇ ਕਿਸਮ ਦੀ ਕੋਈ ਅਣਗਹਿਲੀ ਹੋਏਗੀ, ਉਹਨਾਂ ਨੂੰ ਬਖਸ਼ਿਆ ਨਹੀਂ ਜਾਏਗਾ, ਉਹਨਾਂ ਨੂੰ ਸਾਰਿਆਂ ਦੇ ਉੱਤੇ ਸਖਤ ਤੋਂ ਸਖਤ ਐਕਸ਼ਨ ਹੋਏਗਾ। ਸਾਡੇ ਵਾਸਤੇ ਜਿਹੜਾ ਪੇਸ਼ੈਂਟ ਹੈ ਉਹ ਰੱਬ ਹੈ ਔਰ ਉਹਦੀ ਜਿਹੜੀ ਹੈਗੀ ਆ ਦੇਖਭਾਲ ਕਰਨਾ ਸਾਡਾ ਧਰਮ ਵੀ ਹੈ ਔਰ ਸਾਡਾ ਫਰਜ਼ ਵੀ ਹੈ। ਔਰ ਸਾਡੀਆਂ ਜਿਹੜੀਆਂ ਸਾਰੀਆਂ ਮੇਰੀਆਂ ਦਿਲ ਦੀਆਂ ਹਮਦਰਦੀਆਂ ਔਰ ਸਾਡਾ ਜਿਹੜਾ ਸਾਰਾ ਪੰਜਾਬ ਸਰਕਾਰ ਹੈ ਉਹਨਾਂ ਪਰਿਵਾਰਾਂ ਦੇ ਨਾਲ ਖੜ੍ਹੀ ਹੈ ਇਸ ਦੁੱਖ ਦੀ ਘੜੀ ਦੇ ਵਿੱਚ। ਅਸੀਂ ਉਹਨਾਂ ਦੀ ਹਰ ਸੰਭਵ ਮਦਦ ਕਰਾਂਗੇ ਔਰ ਅੱਗੇ ਤੋਂ ਆਪਣੇ ਸਿਸਟਮ ਨੂੰ ਅਸੀਂ ਹੋਰ ਵੀ ਚੁਸਤ ਦਰੁਸਤ ਬਣਾਵਾਂਗੇ। ਜਿਹੜਾ ਸਾਡਾ ਸਟੈਂਡ ਬਾਈ ਸਿਸਟਮ ਹੈ ਵੀ ਜਲਦੀ ਕੁਇਕਨ ਕਰਨ, ਤਾਂ ਕਿ ਇਹਦੇ 'ਚ ਆਟੋਮੈਟਿਕ ਸਿਸਟਮ ਜਿਹੜੇ ਉਹ ਵੀ ਲਗਾਵਾਂਗੇ, ਤਾਂ ਕਿ ਮੁੜ ਕੇ ਕੋਈ ਵੀ ਇਹ ਕਿਸੇ ਨੂੰ ਮਤਲਬ ਨੁਕਸਾਨ ਤਾਂ ਨਾ ਹੋਵੇ ਮਰੀਜ਼ਾਂ ਦਾ, ਕਿਸੇ ਨੂੰ ਸ਼ੱਕ ਵੀ ਨਾ ਹੋਵੇ ਕਿ ਸਾਡਾ ਇਹਦੇ ਕਰਕੇ ਕੋਈ ਨੁਕਸਾਨ ਹੋਇਆ।